ਕੀ ਹਾਲ ਚਾਲ ਨੇ ਮਿੱਤਰੋ?
ਆਪਣੇ ਵੀ ਚੱਲਿਆ ਓਏ।
ਤੇ ਅੱਜ ਆਪਾਂ ਆਏ ਹਾਂ ਮੁਕਤਸਰ ਮਾਘੀ ਦੇ ਮੇਲੇ ਤੇ। ਆ ਸਾਡੇ ਬੰਦੇ ਵੇਂਹਦੇ ਫਿਰਦੇ ਆ ਹੌਲੈਂਡ ਇੱਧਰ ਹੈਂ।
ਚੱਲਿਆ ਵੀ ਕਿਸੇ ਪਿੰਡ ਦਾ, ਪਿੰਡ ਵਾਲਿਆਂ ਦਾ ਕਿਸੇ ਦਾ ਵੀ।
ਜੈਂਬਲ ਵਾਲੇ ਤੋਂ ਆਇਆ,
ਜੈਂਬਲ ਵਾਲੇ ਤੋਂ ਹਾਂ ਹੈਗਾ। ਔਰ ਫਾਰਮ ਦਾ ਉਹ ਫਾਰਮ ਦਾ ਨਾਮ ਦਿਖਾ ਦੇ ਬਾਈਆਂ ਦੇ।
ਪੁੱਛ ਕੱਢਣ ਲੱਗੇ ਤਾਂ ਮਿੰਟ ਹੀ ਲਾਉਂਦੇ ਆ ਬੰਦੇ ਸਾਡੇ।
ਜੈਂਬਲ ਵਾਲੇ।
ਇੱਕ ਕਰੋੜ ਪੰਦਰਾਂ ਲੱਖ ਹੈ।
ਆ ਇੱਧਰ ਹੌਲੈਂਡ ਦੀ ਮਸ਼ੀਨ ਖੜੀ ਆ।
ਇਹ ਯਾਰ ਇਹਨਾਂ ਦੀ
ਨਿੰਮੇ, ਕੀ ਵਿਚਾਰਧਾਰਾ ਫਿਰ ਤੇਰੀ ਹੌਲੈਂਡ ਮਸ਼ੀਨ ਬਾਰੇ?
ਆਹ ਆਪਾਂ ਲੈ
ਨਿੰਮੇ ਨੇ ਸਿਸਟਮ ਹੀ ਬੜਾ ਅਲੱਗ ਆ ਯਾਰ ਇਹਦੇ ਤਾਂ।
ਉਹ ਕੀ ਪਿਆ ਇਹਦੇ ਵਿੱਚ? ਕਣਕ ਪਈ ਹੈ ਕਿ ਝੋਨਾ ਓਏ?
ਉਹ ਚੜ ਗਿਆ ਮੁੰਡਾ ਕਹਿੰਦੇ ਤਾਂ। ਡਿਫਰੈਂਟ ਜੀ ਚੀਜ਼ ਆ ਯਾਰ ਦੂਜੀਆਂ ਸਾਰੀਆਂ ਨਾਲੋਂ, ਇਹ ਅਲੱਗ ਜੀ, ਬਾਕੀ ਸਾਰੀਆਂ ਇੱਕੋ ਹੀ ਆ।
ਮੈਂ ਕਿੱਧਰ ਦੇਖ ਝੋਨਾ ਵੀ ਆ ਵੇਖੋ।
ਉੱਪਰੋਂ ਦਿਖਾਈਏ ਤੁਹਾਨੂੰ ਕੈਬਨ ਦੀ।
ਤੇ ਤੂੰ ਵਲੌਗਰ ਟੱਕਰ ਗਿਆ।
ਬਣਾ ਵੇਖੋ, ਇਹ ਵੀ ਦੂਜੀ ਆ ਹਨਾ ਉਹਦੇ ਵਾਂਗੂ, ਤੇਰੇ ਵਿਸ਼ਾਲ ਵਾਂਗੂ ਉੱਚਾ ਮਾਡਲ ਹੀ ਇਹ।
ਕਿਵੇਂ? ਹਾਂ, ਬੀ ਐਸ ਫੋਰ ਇੰਜਨ ਵਾਲੀ ਆ।
ਹੂੰ
ਨਿੰਮੇ ਆ ਲੈ ਜੀ ਓਏ।
ਸਕਰੀਨਾਂ ਸਕਰੀਨਾਂ ਮਿੱਤਰੋ, ਆਪਣੇ ਵੀ ਸਕਰੀਨ ਲੱਗੀ, ਇਹਦੇ ਵੀ ਸਕਰੀਨ ਆ।
ਟੈਂਕੀ ਭਰ ਗਈ ਬਾਈ ਟਰਾਲੀ।
ਇਹਦੇ ਸੈਂਸਰ ਸਿਸਟਮ ਹੋਊਗਾ ਇਹਦੇ ਚ।
ਆਹ ਕਾਹਦੇ ਲਈ ਲੀਵਰ ਹਰਮਨ?
ਇਹ ਕਟਣਾ ਕੁੱਟਣਾ ਵਾਲੇ ਆ, ਹਾਈ ਲੋ ਕਟਣਾ ਨਾ ਛੇੜਨਾ।
ਨਹੀਂ, ਆ ਆ ਆ ਕਾਹਦੇ ਵਾਲਾ
ਇਹਦੇ ਚੋਂ ਇੱਕ ਹਾਈ ਲੋ ਹੋਊਗਾ, ਇੱਕ ਕਟਰ ਹੋਊਗਾ।
ਇੰਡੀਕੇਟਰ ਆ ਇਹਦਾ।
ਆਹ ਹੈਂਡ ਬ੍ਰੇਕ ਆ ਗਏ, ਆ ਇਹਦਾ ਸਿੰਗਲ ਲੀਵਰ ਹਾਲੈਂਡ ਵਾਲੇ ਗੇਅਰ ਆ ਗਏ ਓਏ, ਟਰੈਕਟਰ ਵਾਲੇ।
ਆ ਗੇਅਰ ਆ ਗਏ, ਆ ਆ ਆ ਦੂਜੇ ਆ ਗਏ, ਚੱਕਰ ਆ ਗਏ ਇਹਦੇ ਵਧਾਉਣ ਘਟਾਉਣ ਵਾਲੇ ਚੱਕਰ ਹੀ ਆਹ ਬਾਸਕਟ ਵਾਲੇ ਤਾਂ ਠਾ ਹੁੰਦੀ ਆ।
ਹਾਂ ਨਹੀਂ, ਇਹ ਬਾਸਕਟ ਆ। ਹਾਂ ਹਾਂ, ਬਾਸਕਟ ਆ ਗਈ।
ਹੂੰ ਆ ਕੀ ਹੈ ਰਾਹ ਨਹੀਂ ਮੈਨੂੰ ਸਮਝ ਆਈ।
ਇਹ ਦੂਜਾ ਵੀ ਹੋਊਗਾ ਸਿਸਟਮ ਇੱਥੇ।
ਆ ਉਹਦਾ ਪੱਖਾ ਤੇਜ਼ ਵਾਲਾ ਓਏ, ਚੱਕਰ ਵਧਾਉਂਦਾ।
ਕਰਾਉਣੇ ਆ ਤੁਹਾਨੂੰ ਅੱਗੋਂ ਪਿੱਛੋਂ ਵੀ ਚੈੱਕ ਮਿੱਤਰੋ। ਸਟਾਵਾ ਕਰਦਾ ਆਪਣੇ ਵਾਲੇ ਨਾਲ ਦੀ ਆ ਬਈ ਓਏ।
ਅੱਛਾ
ਆਹ ਸਿਸਟਮ ਘੈਂਟ ਆ ਯਾਰ ਹਨਾ।
ਹਾਂ
ਨਿੰਮਿਆ ਓਏ,
ਆਹ ਨਹੀਂ ਯਾਰ ਯਾਰ
ਓਏ ਆਹ ਵੇਖ ਓਏ।
ਦੇਖਣ ਵਾਲੀ ਚੀਜ਼।
ਸੀਪਾਂ ਇਹਦੀਆਂ ਤਾਂ ਠਾ ਹੁੰਦੀਆਂ ਹਨਾ,
ਹੂੰ, ਮੰਨ ਲਾ ਵੀ ਆਪਣੇ ਦੂਜੂ ਨੇ ਆਦਾ।
ਅਗਲੀਆਂ ਵੀ ਉਹ ਇਹ ਤੋਂ ਅਗਲੀਆਂ ਹੁੰਦੀਆਂ। ਐਡੀ ਸਮੂਥ ਤਾਂ ਚੱਲ ਨਹੀਂ ਸਕਦੀ ਇਹ ਤਾਂ ਯਾਰ, ਜਦੋਂ ਮਾਲ ਹੋਇਆ ਉਦੋਂ ਤਾਂ ਨਹੀਂ ਘੁਗਣੀ ਐਡੀ ਤੇਜ਼ ਉਹ ਸਮੂਥ ਇਹ।
ਉਹ ਹੌਲੀ ਤਾਂ ਘੁੱਗਣਗੇ ਭਰਾਵਾ,
ਹੂੰ, ਬੈੱਡ ਬਹੁਤ ਲੰਮਾ ਮਿੱਤਰਾ ਇਹਦਾ।
ਆਪਾਂ ਚਾਬੀਆਂ ਦਾ ਮੱਥਾ ਮਾਰੀ।
ਬੈਡੇ ਦਾਣੇ ਨਹੀਂ ਮਾਰਦੀ ਹਨਾ ਆਪਣਾ,
ਦਾਣੇ ਨਾ ਨਾ
ਸਵਾਲ ਹੀ ਨਹੀਂ ਪੈਦਾ ਹੁੰਦਾ। ਤਿੰਨ ਦੋ ਪੰਜ ਸਟਾਰ ਬਾਕਰ ਹੈ, ਪੰਜ ਸਟਾਰ ਬਾਕਰ ਇਹਦੇ, ਪੰਜ ਫਾਈਵ ਸਟਾਰ ਬਾਕਰ
ਇਹ ਅਲੱਗ ਜੀ ਆ ਨਾ ਦੂਜੀਆਂ ਸਾਰੀਆਂ ਮਸ਼ੀਨਾਂ ਨਾਲੋਂ ਹੀ।
ਟੀ ਟੀ ਸੀ ਪੰਜ। ਹਾਂ
ਇਹ ਫਿਰ ਬਾਹਰ ਦਾ ਆ ਗਿਆ ਨਾ ਸਿਸਟਮ।
ਹਾਂ
ਸਾਡੇ ਪਿੰਡ ਜੌਂਡੇ ਯਾਰ
ਚੱਕ
ਮੂੰਹ ਤੇ ਵੱਜਿਆ ਸੀਗਾ ਜੈਕ।
ਝੋਨੇ ਵਾਲਾ ਥ੍ਰੈਸ਼ਰ ਨਹੀਂ ਬਣਾਇਆ ਇਹਨਾਂ ਨੇ।
ਲਓ ਵੀ
ਪ੍ਰੈਸ਼ਰ ਸਿਸਟਮ ਹੋਏ ਇਹਦਾ।
ਹੂੰ
ਪ੍ਰੈਸ਼ਰ ਸਿਸਟਮ
ਹਾਂ, ਪਾਈਪ ਜੀ ਕਿੱਧਰ ਜਾਂਦੀ ਆ?
ਇੰਜਨ ਕਿਹੜਾ, ਯੂਰੀਆ ਵਾਲਾ ਕਿ ਦੂਜਾ?
ਪਤਾ ਨਹੀਂ ਯਾਰ,
ਵੇਖੀਏ ਤਾਂ ਚੱਲ ਕੇ।
ਚੱਲਦੇ ਆ।
ਯੂਰੀਆ ਵਾਲਾ।
ਹਾਂ,
ਐਲੀਵੇਟਰ ਜੇ ਛੋਟੇ ਛੋਟੇ ਆ ਇਹਦੇ।
ਆ ਸੀਗੀ ਯੂਰੀਆ ਵਾਲੀ ਟੈਂਕੀ ਲੱਗੀ।
ਹੁਣ ਮੈਂ ਖੋਲਣ ਲੱਗਾ, ਮੈਂ ਕਹਾਂ ਹੀ ਹੋ ਗਿਆ ਤਾਂ ਗਏ ਬੜੇ। ਜਲਾਲਾਬਾਦ ਤੋਂ ਮੈਂ ਬਈ
ਕਿਹੜਾ ਕਿਹੜਾ?
ਹੈ, ਜਲਾਲਾਬਾਦ ਦੀ ਮਸ਼ੀਨ
ਚੱਲ ਆ ਜਾ ਫਿਰ।
ਵੇਖ ਓਏ, ਆਏ
ਮੱਕੀ ਬਹੁਤ ਵਧੀਆ ਵੜਦੀ ਆ।
ਹੂੰ ਚੀਜ਼ਾਂ ਬਹੁਤ ਹੈਵੀ ਲਾਂਗਾ ਯਾਰ।
ਚੀਜ਼ ਤਾਂ ਘੈਂਟ ਆ।
ਹੂੰ ਦੂਜਿਆਂ ਦਾ ਲੋਹਾ ਤਾਂ ਉਹੀ ਆ।
ਆ ਆ ਗਲਤ ਆ ਵੇਖ, ਆ ਜਿਵੇਂ ਆ ਇਹਦਾ ਜੋੜ ਨਹੀਂ ਮਾਰਿਆ ਹਨਾ ਉਹਨਾਂ ਨੇ।
ਹਾਂ, ਇਹ ਸਾਰੀ ਚਾਦਰ ਨੂੰ ਐ ਇੱਕੋ ਹੀ ਲਾਉਣੀ ਚਾਹੀਦੀ।
ਪਰ ਇਹ ਕੰਪਨੀ
ਹਾਂ
ਗੇਅਰ ਨਹੀਂ ਲਾਉਂਦੇ। ਆ ਵੇਖ ਆ ਭੈਣ ਦੇ ਕਿੰਨੇ ਭਾਰੇ ਆ ਚੀਜ਼ਾਂ ਦੀਆਂ।
ਹੂੰ ਚੀਜ਼ ਤਾਂ ਹੈਵੀ ਆ। ਆਹ ਵੇਖ ਲਾ, ਦੂਜੀਆਂ ਊਂ ਖੜਕੀ ਜਾਂਦੀਆਂ ਹੁੰਦੀਆਂ।
ਹਾਂ, ਉਹ ਵੇਖ, ਉਹੀ ਹਰਮਨ ਸਾਰੇ ਚੱਕਰ ਆ, ਉਹ ਲੱਗੀ ਮੋਟਰ ਇਹਦੇ ਹੋਰ ਹੀ ਥੱਲੇ।
ਇਹ ਸਾਡੇ ਨਾਲ ਬੰਦਾ ਸਪੈਸ਼ਲ ਲਿਆਂਦਾ ਸੀ ਪੂਰੀ ਜਾਣਕਾਰੀ ਦੇਣ ਵਾਲਾ।
ਬੰਦਾ ਦਾ ਡੱਕਾ ਦੀ ਨਾ ਡੱਕੇ ਦੀ ਨੌਲੇਜ ਨਹੀਂ ਬੰਦੇ ਨੂੰ। ਗੇਅਰ ਬਹੁਤ ਵੱਡਾ ਗੇਅਰ ਵਾਲਾ ਟਰੱਕ ਵਾਲੇ ਦੂਜੇ ਆ।
ਆਪਣੇ ਜਿਹੜਾ ਬਦਲ ਦਿੰਦਾ ਦਾ ਕੰਮ ਕਰਾਉਣ ਵਾਲਾ।
ਇੱਕ ਗੱਲ ਹੋਰ ਵੇਖ ਓਏ, ਇਹਦੇ ਉਹ ਹੈ ਨਹੀਂਗਾ, ਹੈਲਪਰ ਪੈਪ ਹੈ ਨੀ।
ਕੀ ਅੰਡਰ ਮੋਟੇ ਆ ਯਾਰ, ਹੈਵੀ ਆ ਕੰਮ।
ਆਹੋ, ਸੈਂਟਰ ਹੀ ਲੱਗਣੇ ਇਹਦੇ।
ਤੇਰੇ ਲਵਾਉਣ ਵਾਲੀ ਆ ਹੈਲਪਰ ਪੈਪ।
ਲੈ ਰੀਲ ਵੀ ਕਿੱਡੀ ਆ ਓਏ, ਆਹ ਵੇਖ, ਰੀਲ ਵੇਖ।
ਨਾ ਮੈਂ ਆਹ ਹਾਲੈਂਡ ਵਾਲੀ ਆਂਦਾ ਸੀਗਾ। ਹੂੰ
ਟਾਇਰਾਂ ਵੀ ਵੇਖ ਛੋਟੀਆਂ।
ਚੱਲ ਗਏ ਆਪਾਂ।
ਆਇਆ ਮੈਸ਼ੀ ਵਾਲੇ ਕੋਲ ਚੱਲ ਗਏ।
ਹੋਰ ਹੋਰ
ਇੱਕ ਵਾਰੀ ਇੱਧਰ ਗੇੜਾ ਮਰਾ ਦੇ।
ਯਾਰ ਉਹਨੂੰ ਪੁੱਛਣਾ।
ਦੂਜੀਆਂ ਸਾਰੀਆਂ ਮਸ਼ੀਨਾਂ ਨਾਲੋਂ ਡਿਫਰੈਂਟ ਚੀਜ਼ ਆ, ਚੰਗੀ ਆ ਮਸ਼ੀਨ ਯਾਰ। ਚਲੋ ਮਾਰਕਾ ਹੈ ਨਹੀਂ। ਹਾਂ ਜੀ, ਠੀਕ ਆ ਬਾਈ ਜੀ, ਹੁਣ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਬਲੌਗ 'ਚ।